ਮਨਪ੍ਰੀਤ ਬਾਦਲ ਸਾਹਮਣੇ ਆ ਗਏ ਡਿੰਪੀ ਢਿੱਲੋਂ ਦੇ ਇਲਜ਼ਾਮਾਂ ਤੋਂ ਬਾਅਦ। ਪਹਿਲਾਂ ਸੁਖਬੀਰ ਬਾਦਲ ਨੇ ਕਿਹਾ ਸੀ ਵੀ ਕੋਈ ਇਹੋ ਜਿਹੀ ਗੱਲ ਨਹੀਂ ਹੈ, ਸਾਡੇ ਉਮੀਦਵਾਰ ਡਿੰਪੀ ਢਿੱਲੋਂ ਸੀ, ਅਸੀਂ ਦਸ ਦਿਨ ਤੱਕ ਉਹਨਾਂ ਦੀ ਉਡੀਕ ਕਰਦੇ ਹਾਂ। ਉਸ ਤੋਂ ਬਾਅਦ ਡਿੰਪੀ ਢਿੱਲੋਂ ਨੇ ਕਲੀਅਰ ਕਰਤਾ ਸ਼ਾਇਦ ਕੱਲ ਨੂੰ ਮੁੱਖ ਮੰਤਰੀ ਦੀ ਹਾਜ਼ਰੀ ਦੇ ਵਿੱਚ ਆਮ ਆਦਮੀ ਪਾਰਟੀ ਚਲੇ ਜਾਣ ਤੇ ਫਿਰ ਉਮੀਦਵਾਰ ਵੀ ਬਣ ਜਾਣ। ਇਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਕੋਲ ਬਹੁਤੇ ਰਸਤੇ ਬਚਦੇ ਨਹੀਂ, ਉਹ ਆਪ ਲੜਨ, ਰੋਜੀ ਬਰਕੰਦੀ ਨੂੰ ਲੜਾਉਣ ਜਾਂ ਕਿਸੇ ਹੋਰ ਨੂੰ ਲੜਾਉਣ, ਇਹ ਸਵਾਲ ਤਾਂ ਖੜੇ ਹੋਣਗੇ। ਉਹਨਾਂ ਲਈ ਵੀ ਹੁਣ ਖੁੱਲਾ ਹੱਥ ਹੋਊਗਾ ਵੀ ਉਹ ਦਸ ਦਿਨ ਕਿਉਂ ਉਡੀਕਣ। ਤੇ ਨਾਲ ਦੀ ਨਾਲ ਮਨਪ੍ਰੀਤ ਸਿੰਘ ਬਾਦਲ ਜਦੋਂ ਕਲੀਅਰ ਕਰ ਦਿੰਦੇ ਆ ਕਿ ਮੈਂ ਪੱਕਾ ਭਾਜਪਾ 'ਚ ਹੀ ਆ ਹੁਣ, ਕੀ ਭਾਰਤੀ ਜਨਤਾ ਪਾਰਟੀ ਗਿੱਦੜਬਾਹੇ ਤੋਂ ਆਪਣਾ ਸਭ ਤੋਂ ਬਿਹਤਰ ਉਮੀਦਵਾਰ ਮਨਪ੍ਰੀਤ ਬਾਦਲ ਨੂੰ ਨਹੀਂ ਅੱਗੇ ਤੋਰੂਗੀ? ਕੀ ਕਹਿੰਦੇ?
ਵੈਸੇ ਤਾਂ ਇਹ ਹੈ ਕਿ ਕੱਲ ਦਾ ਜਿਹੜਾ ਚੱਲ ਰਿਹਾ ਮਾਮਲਾ, ਦੋਨਾਂ ਨੇ, ਸੁਖਬੀਰ ਸਿੰਘ ਬਾਦਲ ਨੇ ਕਹਿਤਾ ਕਿ ਮਨਪ੍ਰੀਤ ਦਾ ਕੋਈ ਮਾਮਲਾ ਨਹੀਂ ਹੈ ਕਿ ਉਹ ਅਕਾਲੀ ਦਲ ਚਾਹਣ ਜਾਂ ਟਿਕਟ ਦੇਣ, ਰੋਜੀ ਬਰਕੰਦੀ ਦੀ ਟਿਕਟ ਸੀਗੀ ਤੇ ਉਹਨਾਂ ਦੀ ਉਹ ਅਸੀਂ ਤਾਂ ਰੱਖੀ ਸੀ, ਦਸ ਦਿਨ ਹੁਣ ਵੀ ਦਿੰਨੇ ਆ, ਜੇ ਵਾਪਸ ਆ ਗਏ ਤਾਂ ਵੀ ਟਿਕਟ ਹੈ। ਇੰਨੇ ਉਦਾਰਚਿੱਤ ਸੁਖਬੀਰ ਸਿੰਘ ਬਾਦਲ ਕਿਸੇ ਲਈ ਦੇਖੇ ਨਹੀਂ ਗਏ ਕਦੇ ਕਿ ਜੀ ਵਾਪਸ ਆ ਜਾਓ ਫਿਰ ਵੀ ਤੁਹਾਡੀ ਉਹ ਟਿਕਟ ਹੈ। ਬਹੁਤ ਤਾਂ ਵੱਡੇ ਵੱਡੇ ਬੰਦੇ ਕੱਢਤੇ ਬਥੇਰੀ ਵਾਰ, ਥੋੜੇ ਥੋੜੇ ਉਹਦੇ ਵਾਲੇ ਵੀ, ਹਾਲਾਂਕਿ ਉਹਨਾਂ ਦੇ ਜਿਹੜੇ ਕਰੀਬੀ ਰਿਸ਼ਤੇਦਾਰ ਆਦੇਸ਼ ਪ੍ਰਤਾਪ ਸਿੰਘ ਕੈਰੋਂ ਤਾਂ ਘਰ ਹੀ ਬੈਠੇ ਸੀ, ਪਾਰਟੀ ਦੇ ਨਾਲ ਚੱਲੇ ਨਹੀਂ ਸੀ ਇਕੱਲੇ, ਕੁਝ ਬੋਲਿਆ ਵੀ ਨਹੀਂ ਸੀ ਕਿਸੇ ਦੇ ਖਿਲਾਫ ਵੀ, ਕੋਈ ਬਹੁਤ ਜ਼ਿਆਦਾ ਨਹੀਂ ਸੀ, ਤੇ ਉਦੋਂ ਤਾਂ ਉਹਨਾਂ ਨੂੰ ਊਂ ਹੀ ਕੱਢਤਾ ਛੇ ਸਾਲ ਲਈ, ਮਤਲਬ ਬਾਕੀ ਤਾਂ ਗੱਲ ਛੱਡੋ ਜੀ, ਛੇ ਵੀ ਨਹੀਂ ਸਾਲ ਵੈਸੇ ਹੀ ਬਰਖਾਸਤ ਕਰਤਾ, ਸਾਲ ਵੀ ਨਹੀਂ ਪਤਾ।
ਹੂੰ ਹੂੰ ਜੀ।
ਪਰ ਇਹ ਜਿਹੜਾ ਮਾਮਲਾ ਇੱਥੇ ਕੁਝ ਖਾਸ ਜ਼ਰੂਰ ਹੈ ਇਹੋ ਜਿਹਾ ਕਿ ਜਾਂ ਤਾਂ ਡਿੰਪੀ ਤੋਂ ਫਿਰ ਮਾਮਲਾ ਸੈਕੰਡ ਇੰਪੋਰਟੈਂਟ ਆਦਮੀ ਹੋਰ ਕੋਈ ਨਜ਼ਰ ਨਹੀਂ ਆ ਰਿਹਾ, ਜਾਂ ਕਿਚਨ ਕੈਬਨਿਟ ਚ ਹੋਰ ਕਰ ਹੋਣ ਕਰਕੇ ਕੋਈ ਹੋਰ ਗੱਲ ਕਿਸੇ ਲੈਵਲ ਦੀ ਹੈ ਕਿ ਕਿਉਂਕਿ ਇੱਕੋ ਸਰਕਲ ਚ ਵਿਚਰਨਾ, ਇੱਕੋ ਸਾਰੀਆਂ ਚੀਜ਼ਾਂ ਹੁੰਦੀਆਂ ਨੇ ਤਾਂ ਬਹੁਤ ਸਾਰੇ ਆਪਸਦਾਰੀਆਂ ਵੀ ਹੁੰਦੀਆਂ ਨੇ, ਔਰ ਇਹ ਸਾਰੇ ਮਾਮਲੇ ਦੇ ਵਿੱਚ ਇੱਕ ਅਲੱਗ ਗੱਲ ਹੈ।
ਜੀ।
ਉਹ ਤਾਂ ਡਿੰਪੀ ਨੇ ਕਲੀਅਰ ਪਹਿਲਾਂ ਹੀ ਕਰਤਾ ਜਦੋਂ ਆਏ ਕਿ ਵਾਪਸ ਜਾਣ ਦਾ ਸਵਾਲ ਹੀ ਨਹੀਂ।
ਹੂੰ
ਜਦੋਂ ਸੁਖਬੀਰ ਸਿੰਘ ਬਾਦਲ ਬਿਆਨ ਦੇ ਰਹੇ ਸੀ ਉਦੋਂ ਪਹਿਲਾਂ ਡਿੰਪੀ ਪਹਿਲਾਂ ਖੜ ਕੇ ਬਿਆਨ ਦੇ ਰਹੇ ਸੀ ਕਿ ਮੈਨੂੰ ਕਿਸੇ ਸਿਆਣੇ ਨੇ ਦੱਸਿਆ ਵਾਪਸ ਜਾਏਗਾ ਮਰ ਜਾਏਗਾ, ਇਸ ਲਈ ਮੈਂ ਵਾਪਸ ਜਾਣ ਦਾ ਸਵਾਲ ਹੀ ਪੈਦਾ ਨਹੀਂ।
ਹੂੰ
ਤੇ ਉਦੋਂ ਬਾਅਦ ਮਨਪ੍ਰੀਤ ਬਾਦਲ ਦਾ ਬਿਆਨ ਇਹ ਆਇਆ, ਡਿੰਪੀ ਤੇ ਵੀ ਕਟਾਕਸ਼ ਉਹਨਾਂ ਨੇ ਕੀਤਾ ਵੀ ਜਿਹੜੇ ਬੰਦੇ ਇੱਕ ਇਲੈਕਸ਼ਨ ਕਦੇ ਨਹੀਂ ਜਿੱਤੇ, ਇੱਕ ਵੀ ਇਲੈਕਸ਼ਨ, ਉਹ ਜਿਹੜੀ ਉਹ ਲਾ ਰਹੇ ਨੇ ਦੋਸ਼, ਉਹਨਾਂ ਦਾ ਕੋਈ ਵਜੂਦ ਨਹੀਂ, ਕੋਈ ਗੱਲ ਨਹੀਂ ਆਪਣੇ ਆਪ ਦੇ ਵਿੱਚ, ਤੇ ਨਾਲ ਮੈਂ ਕਿਤੇ ਨਹੀਂ ਜਾ ਰਿਹਾ, ਬੀਜੇਪੀ ਮੇਰਾ ਘਰ ਹੈ, ਮੈਂ ਕਿਤੇ ਛੱਡ ਕੇ ਨਹੀਂ ਜਾ ਰਿਹਾ, ਨਾ ਮੇਰੀ ਕੋਈ ਗੱਲ ਹੈ, ਨਾ ਕੋਈ ਇਹੋ ਜਿਹੀ ਗੱਲ ਸੀਗੀ ਕਿ ਅਕਾਲੀ ਦਲ 'ਚ ਜਾਣਾ। ਇਹ ਕਿਹਾ ਠੀਕ ਗੱਲ ਹੈ, ਮਨਪ੍ਰੀਤ ਨੇ ਆਪਣੇ ਢੰਗ ਦੇ ਨਾਲ ਕਿਹਾ। ਹੁਣ ਪਹਿਲੀ ਇੱਕ ਇਹਦੇ ਦੋ ਵੱਖ-ਵੱਖ ਸਵਾਲ ਨੇ। ਇੱਕ ਤਾਂ ਡਿੰਪੀ ਇਹ ਕਹਿ ਰਿਹਾ ਸੀ ਕਿ ਮਨਪ੍ਰੀਤ ਬਾਦਲ ਨੇ ਜਦੋਂ ਸਰਗਰਮੀ ਸ਼ੁਰੂ ਕੀਤੀ ਸੀਗੀ ਇੱਥੇ ਦੋ ਤਿੰਨ ਦਿਨ ਹੀ ਗਏ ਨੇ, ਬਾਹਲਾ ਪਹਿਲਾਂ ਨਹੀਂ ਗਏ, ਆਪ ਪਿਛਲੇ ਦਿਨਾਂ ਦੇ ਵਿੱਚ ਹੀ ਉਹ ਜਾਂਦੇ ਰਹੇ, ਕਿ ਉਹ ਹਰ ਇੱਕ ਦੇ ਘਰ ਜਾ ਕੇ ਕਹਿੰਦੇ ਨੇ ਕਿ ਮੇਰੀ ਤੇ ਸੁਖਬੀਰ ਦੀ ਇੱਕੋ ਹੀ ਗੱਲ ਹੈ ਤੇ ਇਸ ਲਈ ਤੁਸੀਂ ਉਹ ਨਾ ਕਰੋ। ਕਹਿੰਦੇ ਮੈਂ ਸੁਖਬੀਰ ਸਿੰਘ ਬਾਦਲ ਨੂੰ ਕਿਹਾ ਵੀ ਤੁਸੀਂ ਬੀਜੇਪੀ ਦੇ ਖਿਲਾਫ ਤਾਂ ਬੋਲੋ ਫਿਰ, ਤੇ ਮਨਪ੍ਰੀਤ ਦੇ ਬਾਦਲ ਦੇ ਖਿਲਾਫ ਕੋਈ ਕਹੋ ਤਾਂ ਸਹੀ ਨਾ, ਜੇ ਉਹ ਤੁਰਿਆ ਫਿਰਦਾ ਸਾਡੇ ਤਾਂ ਡੈਮੇਜ ਹੋ ਰਿਹਾ ਸੀ ਜਦ ਲੋਕਾਂ ਦੇ ਘਰਾਂ 'ਚ ਜਾ ਕੇ ਇਹ ਕਹਿ ਰਿਹਾ, ਤੇ ਉਹ ਨਹੀਂ ਕੁਝ ਬੋਲੇ।
ਹੂੰ
ਮਤਲਬ ਇੱਕ ਤਾਂ ਇਤਰਾਜ਼ ਉਹਨਾਂ ਨੂੰ ਇਹ ਲੱਗ ਰਿਹਾ ਉਸ। ਦੂਜਾ ਪਿਛੋਕੜ ਹੈ ਕਿ ਇਸ ਗੱਲ ਦਾ, ਇਹ ਐਵੇਂ ਬੇਆਧਾਰ ਆਧਾਰਹੀਣ ਗੱਲ।
ਜਦੋਂ ਚੋਣਾਂ ਸੀਗੀਆਂ ਪਿਛਲੀਆਂ, ਉਦੋਂ ਵੀ ਪਾਰਲੀਮੈਂਟ ਚੋਣ ਦੇ ਵੇਲੇ ਵੀ, ਤੇ ਪਾਰਲੀਮੈਂਟ ਚੋਣ ਦੇ ਵੇਲੇ ਵੀ ਰਾਜਾ ਵੜਿੰਗ ਨੇ ਵੀ ਰੌਲਾ ਪਾਇਆ, ਸਰੂਪ ਚੰਦ ਸਿੰਗਲਾ ਜਦੋਂ ਲੜ ਰਹੇ ਸੀ ਉਹਨਾਂ ਨੇ ਵੀ ਆਪਣੇ ਢੰਗ ਦੇ ਨਾਲ ਰੌਲਾ ਪਾਇਆ, ਜਦੋਂ ਅਕਾਲੀ ਦਲ ਦੇ ਕੈਂਡੀਡੇਟ ਸੀ ਸਰੂਪ ਚੰਦ ਸਿੰਗਲਾ, ਰਾਜਾ ਵੜਿੰਗ ਐਮਪੀ ਵੇਲੇ ਕਾਂਗਰਸ ਦਾ ਕੈਂਡੀਡੇਟ ਸੀ, ਕਿ ਇੱਥੇ ਬਠਿੰਡੇ ਦੇ ਵਿੱਚ ਬਾਦਲਾਂ ਨੇ ਮਨਪ੍ਰੀਤ ਦੀ ਮਦਦ ਕਰਨ ਕਰ ਰਹੇ ਨੇ, ਬਾਦਲ ਇਕੱਠੇ ਹੋ ਗਏ, ਇਹ ਹੋ ਗਿਆ, ਉਹ ਹੋ ਗਿਆ, ਬੜਾ ਚੀਜ਼ਾਂ ਦਾ।
ਜੀ,
ਸਰੂਪ ਚੰਦ ਸਿੰਗਲਾ ਤਾਂ ਫਿਰ ਇਹਨਾਂ ਦਾ ਆਪਣਾ ਨੁਮਾਇੰਦਾ ਸੀਗਾ ਜਿਹੜਾ ਜਦੋਂ ਇਹ ਇਲੈਕਸ਼ਨ ਆਈ ਕਿ ਉਹ ਮਨਪ੍ਰੀਤ ਦੀ ਮਦਦ ਕਰ ਰਹੇ ਨੇ, ਉਹ ਤਾਂ ਸਿੱਧਾ ਕਿਹਾ ਕਿ ਮੈਨੂੰ ਫਿਰ ਤੁਸੀਂ ਦੱਸ ਦਿੰਦੇ ਜੇ ਅੰਦਰ ਖਾਤੇ ਘੱਟੋ ਘੱਟ ਮੈਂ ਇੰਨਾ ਪੈਸਾ ਨਾ ਲਾਉਂਦਾ, ਬਾਕੀ ਨਾ ਕਰਦਾ, ਵੀ ਆਪਾਂ ਜਿਤਾਉਣਾ ਉਹਨੂੰ ਹੈ ਵੀ ਤੂੰ ਥੋੜਾ ਥੋੜਾ ਕਰੀ ਜਾਈਂ। ਤੇ ਉਹ ਬੀਜੇਪੀ ਚ ਵਗ ਗਏ ਤੇ ਕੁਦਰਤੀ ਬੀਜੇਪੀ ਸਰੂਪ ਚੰਦ ਸਿੰਗਲਾ ਤੇ ਮਨਪ੍ਰੀਤ ਇਕੱਠੇ ਹੋ ਗਏ ਦੋਨੋਂ ਜਾ ਕੇ, ਔਰ ਸਰੂਪ ਚੰਦ ਸਿੰਗਲਾ ਨੇ ਮਨਪ੍ਰੀਤ ਦੇ ਖਿਲਾਫ ਵਿਜੀਲੈਂਸ ਦੀ ਸ਼ਿਕਾਇਤ ਵੀ ਕੀਤੀ ਹੋਈ ਹੈ।
ਹੂੰ
ਮਤਲਬ ਇਹ ਜਿਹੜਾ ਇੱਕ ਬਾਦਲ ਪਰਿਵਾਰ ਦੇ ਰਿਸ਼ਤੇ ਦੀ ਗੱਲ ਹੈ, ਜਿਹੜੇ ਲੋਕ ਜਨਰਲੀ ਕਹਿੰਦੇ ਰਹੇ ਨੇ ਕਿ ਜੋ ਮਰਜ਼ੀ ਹੋ ਜਾਏ ਜੀ ਇੱਕ ਦੂਜੇ ਦੀ ਮਦਦ ਕਰਦੇ ਨੇ, ਅੰਦਰ ਖਾਤੇ ਐਡਜਸਟਮੈਂਟ ਕਰ ਰਹੇ ਨੇ, ਜਾਂ ਇੱਕ ਦੂਜੇ ਦੀ ਮਦਦ ਵੀ ਨਾ ਛੱਡੋ।
ਹੂੰ
ਬਾਦਲ ਪਰਿਵਾਰ ਇਸ ਲਈ ਵੀ ਜਾਣਿਆ ਜਾਂਦਾ ਕਿ ਬਾਦਲ ਸਾਹਿਬ ਨੇ ਤਾਂ ਹਰਚਰਨ ਬੈਂਸ ਤੇ ਬਾਦਲ ਸਾਹਿਬ ਦੇ ਸਮਝੌਤਾ ਹੋ ਰਿਹਾ ਇੰਨਾ ਲੰਮੇ ਸਮੇਂ ਤੋਂ ਆਪੋ ਆਪਣੀ ਸੀਟ ਬਚਾਉਣ ਦੇ ਵਾਸਤੇ ਇਕੱਲੀ। ਉਹ ਇੱਕ ਟਰੈਕ ਹੈ, ਉਹ ਇੱਕ ਸਿਆਸਤ ਦਾ ਅਲੱਗ ਨਜ਼ਰ ਤਰੀਕਾਕਾਰ ਹੈ ਜਿਹੜਾ ਵੱਡੇ ਬਾਦਲ
ਹਰਚਰਨ ਹਰਚਰਨ ਬਰਾੜ, ਬੈਂਸ ਨਹੀਂ, ਬਰਾੜ।
ਹਰਚਰਨ ਬਰਾੜ ਹਰਚਰਨ ਬਰਾੜ ਤੇ ਵੱਡੇ ਪੱਧਰ ਤੇ ਜਿਹੜਾ ਚੱਲਿਆ ਆ ਰਿਹਾ ਸੀ ਤੇ ਜਿਹਨੂੰ ਬਾਦਲ ਪਰਿਵਾਰ ਨੇ ਅੱਗੇ ਵਧਾਇਆ ਤੇ ਹਰਚਰਨ ਬਰਾੜ ਨੇ ਵੀ ਵਧਾਇਆ ਆਪਣੇ ਵੱਲੋਂ ਪੂਰਾ ਮਾਮਲਾ। ਈਵਨ ਕਾਂਗਰਸ ਦੇ ਕਈ ਲੀਡਰ ਵੀ ਉਦੋਂ ਬਾਅਦ ਕਹਿੰਦੇ ਰਹੇ ਕਿ ਹਰਚਰਨ ਬਰਾੜ ਬਣਾ ਕੇ ਜਿਹੜੇ ਉਹਦੇ ਕੌਨਫੀਡੈਂਟ ਸੀ, ਕਹਿੰਦੇ ਰਹੇ ਵੀ ਆਪਾਂ ਇਹਨਾਂ ਦੀ ਵਿਰੋਧ ਨਹੀਂ ਕਰਨਾ, ਤੇ ਕਈ ਉਹਨਾਂ ਤੋਂ ਬਾਗੀ ਵੀ ਹੋਏ ਵੀ ਚੰਗਾ ਫਿਰ ਇਹ ਤਾਂ ਠੀਕ ਨਹੀਂ ਗੱਲ ਪਾਰਟੀ ਨਾਲ, ਤੁਸੀਂ ਜਦੋਂ ਮੇਨ ਲੀਡਰ ਇਹ ਕਰਨ ਲੱਗੇ।
ਹੂੰ
ਇਸ ਕਰਕੇ ਇੱਕ ਤਾਂ ਇਹ ਗੱਲ ਹੈ ਕਿ ਉਹਨਾਂ ਦਾ ਅਕਾਲੀ ਦਲ ਚ ਜਾਣਾ ਤੈਅ ਸੀ ਨਹੀਂ ਸੀ, ਅਲੱਗ ਗੱਲ
ਜੀ।
ਪਰ ਜੇ ਮਨਪ੍ਰੀਤ ਬਾਦਲ ਗਿੱਦੜਬਾਹੇ ਤੋਂ ਲੜਦੇ ਨੇ ਤੇ ਦੋਨੋਂ ਮਨਪ੍ਰੀਤ ਔਰ ਸੁਖਬੀਰ ਦੋਨੋਂ ਲੜਨ ਦੀ ਸੰਭਾਵਨਾ ਘੱਟ ਹੈ ਇਸ ਸਾਰੇ ਇਹ ਸਾਰੀ ਗੇਮ 'ਚ ਜਿਹੜੀ ਇਹ ਦਿਖਾਈ ਦੇ ਰਹੀ ਹੈ, ਜੇਕਰ ਇਸ ਢੰਗ ਦੀ ਗੇਮ ਦੀ ਗੱਲ ਕਰਦੇ। ਅਗਲੀ ਗੱਲ ਇਹ ਹੈ ਕਿ ਮਨਪ੍ਰੀਤ ਬਾਦਲ ਪਾਰਲੀਮੈਂਟ ਤੋਂ ਵੀ ਆਪਣੇ ਸਿਹਤ ਦੀ ਗੱਲ ਕੀਤੀ ਉਹਨਾਂ ਨੇ ਕਿ ਮੇਰੀ ਸਿਹਤ ਨਾਸਾਜ਼ ਹੈ, ਈਵਨ ਕੰਪੇਨ ਵੀ ਨਹੀਂ ਕੀਤੀ ਹਰਸਿਮਰਤ ਦੇ ਖਿਲਾਫ ਬਠਿੰਡੇ 'ਚ। ਤਾਂ ਮਰ ਉਹ ਉੱਥੇ ਆਏ ਜਦੋਂ ਪ੍ਰਧਾਨ ਮੰਤਰੀ ਆਏ, ਪਟਿਆਲੇ ਦੀ ਸਟੇਜ ਦੇ ਵਿੱਚ ਵੀ ਆਏ, ਤੇ ਉੱਥੇ ਜਿਹੜੀ ਰੈਲੀ ਬਠਿੰਡੇ 'ਚ ਹੁੰਦੀ ਸੀ ਚਾਹੇ ਨੈਸ਼ਨਲ ਲੀਡਰ ਦੀ ਹੁੰਦੀ ਸੀ, ਉੱਥੇ ਨਹੀਂ ਜਾਂਦੇ ਸੀ।
ਹੂੰ
ਇਹ ਗੱਲਾਂ ਕੀ ਕੀ ਰੀਜਨ ਨੇ ਕੀ ਨਹੀਂ ਹੈ, ਪਰ ਇਹ ਚੀਜ਼ਾਂ ਜੋੜ ਤਾਂ ਲਿੰਕ ਤਾਂ ਜੋੜਦੇ ਨੇ ਨਾ ਲੋਕ ਕਿ ਇਹ ਚੀਜ਼ ਕਿਉਂ ਹੈ ਫਿਰ ਜੇ ਇਸੇ ਲੈਵਲ ਦੀ ਗੱਲ ਹੈ, ਕੰਪੇਨ ਤਾਂ ਕਰਨੀ ਚਾਹੀਦੀ ਸੀ। ਔਰ ਜੇ ਬੀਜੇਪੀ ਉਹਨੂੰ ਉਹਨੂੰ ਕਹਿੰਦੀ ਹੈ ਜਿਹੜੀਆਂ ਕਿ ਇਹੋ ਜਿਹੀਆਂ ਕਨਸੋਹਾਂ ਆ ਰਹੀਆਂ ਨੇ ਕਿ ਜੀ ਕਹਿ ਦਿੱਤਾ ਗਿਆ ਅਮਿਤ ਸ਼ਾਹ ਵੱਲੋਂ ਵੀ ਹੁਣ ਲੜੋ ਗਿੱਦੜਬਾਹਾ ਮਨਪ੍ਰੀਤ ਜੀ ਨੂੰ ਜਾਂ ਬਾਕੀ ਦੀਆਂ ਚੀਜ਼ਾਂ ਜਿਹੜੀਆਂ ਵੀ ਨੇ, ਔਰ ਜਿਹੜੀ ਮਨਪ੍ਰੀਤ ਬਾਦਲ ਉਹਨਾਂ ਦੇ ਅੱਜ ਤੱਕ ਦਾ ਸਟਾਈਲ ਹੈ, ਮੈਨੂੰ ਲੱਗਦਾ ਨਹੀਂ ਉਹ ਲੜਨ ਗਿੱਦੜਬਾਹਾ ਕਹੇ ਤੇ ਬਾਵਜੂਦ। ਸਿਹਤ ਤੋਂ ਉੱਪਰ ਤਾਂ ਕੁਝ ਨਹੀਂ ਹੁੰਦਾ, ਸਿਹਤ ਕਹਿ ਦੋ ਤਾਂ ਕੋਈ ਵੀ ਤੁਹਾਨੂੰ ਫੋਰਸ ਨਹੀਂ ਕਰਦਾ ਮਤਲਬ ਵੀ ਤੁਸੀਂ ਇਹ ਕਰੋਗੇ। ਹਾਲਾਂਕਿ ਅੱਜ ਕੱਲ੍ਹ ਉਹ ਕਿੰਨੇ ਤੰਦਰੁਸਤ ਹੀ ਹੋਣਗੇ ਮੇਰੇ ਖਿਆਲ ਨਾਲ ਫਿਰਦੇ ਨੇ, ਤਾਂ ਤੰਦਰੁਸਤ ਹੋਣਾ ਵੀ ਚਾਹੀਦਾ, ਅਜੇ ਕੋਈ ਇਹੋ ਜਿਹੀ ਗੱਲ ਵੀ ਨਹੀਂ ਹੈ ਕਿ ਕੋਈ ਵੱਡੀ ਗੱਲ ਹੈ, ਤੇ ਜਦੋਂ ਫਿਰ ਰਹੇ ਨੇ ਸਾਰੇ ਕਿਤੇ।
ਤੇ ਜਵਾਨ ਨੇ, ਜਵਾਨ ਨੇ, ਉਹਨਾਂ ਦਾ ਖੂਨ ਅਜੇ ਗਰਮ ਹੈ, ਮਾੜੇ ਮੋਟੇ ਇਹੋ ਜਿਹੇ ਛੋਟੇ ਮੋਟੇ ਅਟੈਕ ਅਟੂਕ ਆਉਂਦੇ ਰਹਿੰਦੇ ਆ, ਕਿਸੇ ਵੇਲੇ ਵੈਸੇ ਬੀਪੀ ਤਾਂ ਠਾਂ ਹੋ ਜਾਂਦੇ ਆ, ਸਟੰਟ ਸਟੁੰਟ ਪੈਣੇ ਕੋਈ ਵੱਡੀ ਗੱਲ ਨਹੀਂ।
ਹਾਂ ਬਿਲਕੁਲ,
ਮੈਂ ਜਿਹੜਾ ਸਵਾਲ ਪੁੱਛਣਾ ਚਾਹੁੰਦਾ,
ਇਹ ਅੱਜ ਕੱਲ੍ਹ ਨਾਰਮਲ ਹੋ ਗਿਆ, ਪਰ ਇਸੇ ਕਰਕੇ ਉਹ ਸਾਰੇ ਲੌਜਿਕ ਉਧਰ ਨੂੰ ਜਾਂਦੇ ਨੇ ਕਿ ਕਹਿਣ ਦੇ ਬਾਵਜੂਦ ਉਹ ਕੋਈ ਲੱਭ ਲੈਣਗੇ ਤਰੀਕਾ ਕਿ ਜੇ ਸੁਖਬੀਰ ਬਾਦਲ ਤੇ ਉਹ ਲੜਦੇ ਨੇ ਤਾਂ ਦੋਨੋਂ ਤਾਂ ਨਹੀਂ ਇਕੱਠੇ ਲੜਨਗੇ। ਤੇ ਦੂਜੀ ਗੱਲ ਇਹ ਹੈ ਤੇ ਇਹਦਾ ਮਤਲਬ ਹਾਂ
ਹਾਂ ਮੇਰਾ ਮੇਰਾ ਸਵਾਲ ਮੇਰਾ ਸਵਾਲ ਵੀ ਇਹੀ ਹਾਂ ਮੇਰਾ ਸਵਾਲ ਵੀ ਇਹੀ ਸੀਗਾ ਕਿ ਜੇ ਇਹ ਸਥਿਤੀ ਬਣਦੀ ਆ, ਪਰਿਵਾਰ ਇੱਕ ਪਾਸੇ ਇੱਕ ਦੂਜੇ ਨਾਲ ਸਹਿਚਾਰ ਚ ਚੰਗਾ ਹੋ ਗਿਆ, ਇੱਕ ਦੂਜੇ ਨੂੰ ਮਿਲਣਾ ਗਿਲਣਾ, ਇੱਕ ਦੂਜੇ ਵੱਲ ਜਾਣਾ ਆਉਣਾ, ਇਹ ਹੁਣ ਕੋਈ ਇਹ ਛੁਪੀ ਹੋਈ ਗੱਲ ਤਾਂ ਹੈ ਨਹੀਂ। ਪਰ ਜੇ ਸਥਿਤੀਆਂ, ਸਿਆਸੀ ਸਥਿਤੀਆਂ ਇਹੋ ਜਿਹੀਆਂ ਬਣ ਗਈਆਂ, ਅਣਸਰ ਦੀ ਲੋੜ ਬਣ ਗਈ ਕਿ ਸੁਖਬੀਰ ਪਾਰਟੀ ਵੱਲੋਂ ਕੈਂਡੀਡੇਟ ਬਣਨ ਤੋਂ ਬਿਨਾਂ ਕੋਈ ਚਾਰਾ ਹੀ ਨਾ ਸਮਝਣ ਕਿ ਹੁਣ ਇਹ ਲੜਨੀ ਪੈਣੀ ਲੜਾਈ, ਕਰੋ ਜਾਂ ਮਰੋ ਦੀ ਹੈ, ਤੇ ਇੱਧਰਲੇ ਬੰਨੇ ਭਾਰਤੀ ਜਨਤਾ ਪਾਰਟੀ ਸ਼ਰਤੀ ਲਾ ਦਿੰਦੀ ਹੈ ਕਿ ਮਨਪ੍ਰੀਤ ਜੀ ਜਾਂ ਲੜੋ ਫਿਰ ਜਾਂ ਜਾਓ, ਤਾਂ ਫਿਰ ਇਹੋ ਜਿਹੀ ਸਥਿਤੀ ਵਿੱਚ ਕਿਹੋ ਜਿਹਾ ਮੁਕਾਬਲਾ ਹੋਊਗਾ? ਉਹ ਫਿਰ ਜਿਹੜੀ ਰੌਚਕਤਾ ਹੈ ਉਹਦੇ ਵਿੱਚ ਮਨਪ੍ਰੀਤ ਅਣਮੰਨੇ ਮਨ ਨਾਲ ਲੜਨਗੇ, ਆਪਣੇ ਭਰਾ ਤੇ ਹਮਲਾ ਨਹੀਂ ਕਰਨਗੇ, ਅਕਾਲੀ ਦਲ ਤੇ ਹਮਲਾ ਨਹੀਂ ਕਰਨਗੇ, ਕਿਸ ਤਰ੍ਹਾਂ ਦੀ ਵੋਟ ਬੈਂਕ ਕੋਲ ਜਾਣਗੇ, ਕਿਉਂਕਿ ਅਕਾਲੀ ਮਨਪ੍ਰੀਤ ਕੋਲ ਵੀ ਤਾਂ ਉਹੀ ਵੋਟ ਬੈਂਕ ਪੁਰਾਣਾ ਰਿਹਾ ਉਹਨਾਂ ਦਾ। ਸੋ ਇਹ ਕਿੱਦਾਂ ਦੀ ਰੌਚਕਤਾ ਬਣੂਗੀ ਜਾਂ ਬਣੂਗੀ ਵੀ ਕਿ ਨਹੀਂ?
ਮੈਨੂੰ ਇਹ ਨਹੀਂ ਲੱਗਦਾ ਗਿੱਦੜਬਾਹੇ 'ਚ ਬੀਜੇਪੀ ਦਾ ਕੋਈ ਬਹੁਤ ਬੜਾ ਸਟੇਕ ਹੈ। ਗਿੱਦੜਬਾਹੇ 'ਚ ਮਨਪ੍ਰੀਤ ਬਾਦਲ ਦਾ ਵੀ ਇੰਡੀਵਿਜੂਅਲ ਕਿੰਨਾ ਕੁ ਇੱਕ ਲੈਵਲ ਦਾ ਤਾਂ ਹੁੰਦਾ ਹੀ ਆ ਬੰਦੇ ਦਾ, ਪਰ ਜਦ ਬਾਅਦ ਮਨਪ੍ਰੀਤ ਬਾਦਲ ਨੇ ਆਪ ਲੜ ਕੇ ਗਿੱਦੜਬਾਹਾ ਦੇਖੀ ਸੀ, ਦੋ ਸੀਟਾਂ ਉਦੋਂ ਮੌੜ ਤੋਂ ਵੀ ਲੜੇ ਦੋ ਹਜ਼ਾਰ ਬਾਰਾਂ ਦੇ ਵਿੱਚ, ਉਦੋਂ ਨਹੀਂ ਸੀ ਉਹਨਾਂ ਦੀ ਵੋਟ, ਸੰਤ ਸਿੰਘ ਬਰਾੜ ਨੂੰ ਅਕਾਲੀ ਦਲ ਨੇ ਲੜਾਇਆ ਸੀਗਾ ਉਹਨਾਂ ਦਿਨਾਂ ਦੇ ਵਿੱਚ, ਤੇ ਉੱਥੇ ਬਹੁਤ ਜ਼ਿਆਦਾ ਨਹੀਂ ਸੀ ਮਨਪ੍ਰੀਤ ਨੂੰ, ਮਨਪ੍ਰੀਤ ਦੋਨੋਂ ਸੀਟਾਂ ਹਾਰ ਗਏ ਸੀ, ਮੌੜ ਵੀ ਹਾਰ ਗਏ ਸੀ ਤੇ ਗਿੱਦੜਬਾਹਾ ਵੀ ਹਾਰ ਗਏ।
ਜੀ।
ਇਸ ਲਈ ਇੰਡੀਵਿਜੂਅਲ ਇਹ ਹੈਸੀਅਤ ਵੀ ਨਹੀਂ ਹੈ ਉਹਨਾਂ ਦੀ ਕਿ ਉਹ ਇਕੱਲੇ ਜਿੱਤ ਜਾਣਗੇ ਉੱਥੋਂ। ਬੀਜੇਪੀ ਦੀ ਉੱਥੇ ਵੋਟ ਮੰਡੀ 'ਚ ਹੋਊ ਜਿੰਨੀ ਕੁ ਹੋਏਗੀ, ਪੇਂਡੂ ਏਰੀਆ ਓਵਰਆਲ ਪਿਓਰ ਜਿਹੜਾ ਸੈਟਅਪ ਹੈ। ਦੂਜਾ ਇਹ ਸੀ ਕਿਉਂਕਿ ਬਾਦਲ ਪਰਿਵਾਰ ਦਾ ਇਸ ਕਰਕੇ ਸੀ ਕਿ ਉਹਨਾਂ ਦੋ ਹਲਕਿਆਂ 'ਚ ਲੰਬੀ ਤੇ ਗਿੱਦੜਬਾਹੇ 'ਚ ਕਿਸਾਨੀ ਨੂੰ ਤਾਂ ਇਹਨਾਂ ਨੇ ਬੇਹੱਦ ਉੱਥੇ ਚਾਹੇ ਸੇਮ ਨਾਲੇ ਪੱਟ ਕੇ, ਚਾਹੇ ਲਿਫਟ ਪੰਪ ਲਾ ਕੇ, ਕਦੇ ਕੁਛ ਕਰਕੇ ਕਦੇ ਕੁਛ ਕਰਕੇ, ਕਾਫੀ ਜ਼ਿਆਦਾ ਉਹਨਾਂ ਨੇ ਇੱਕ ਲੈਵਲ ਦੀ, ਮਤਲਬ ਜਿਵੇਂ ਆਮ ਲੋਕ ਕਹਿੰਦੇ ਨਾ ਲੰਬੀ ਵਾਲੇ ਜਿਹੜੇ ਜ਼ਗੀਰਦਾਰ ਟਾਈਪ ਕਿਸਾਨ ਵੱਡੇ ਨੇ ਸਾਰੇ, ਉਹ ਤਾਂ ਇਹੀ ਸਮਝਦੇ ਸੀ ਵੀ ਚੀਫ ਮਿਨਿਸਟਰ ਆਪਾਂ ਜਦੋਂ ਵੀ ਜਾਂਦੇ ਸੀ ਵੀ ਉੱਥੋਂ ਆਏ ਆ, ਤੇ ਅਧਿਕਾਰੀ ਵੀ ਇਹ ਸਮਝਦੇ ਸੀ ਵੀ ਸਮਝ ਲਓ ਚੀਫ ਮਿਨਿਸਟਰ ਆਏ ਨੇ ਕਿਸੇ ਨਾ ਕਿਸੇ ਰੂਪ ਚ, ਕਹਿੰਦੇ ਕੁਰਸੀ ਛੱਡਦੇ ਰਹੇ ਤੇ ਇੰਨੀ ਕੁ ਇੱਜ਼ਤ ਮਾਨ ਉਹ ਸਾਰਿਆਂ ਲੋਕਾਂ ਦੇ ਨਾਲ ਜਿਹੜੀ ਇਸ ਲੈਵਲ ਦੀ ਰਹੀ।
ਹੂੰ
ਇਸ ਲਈ ਉਹ ਪਰਸਨਲ ਪਰਿਵਾਰ ਦਾ ਵੀ ਇੱਕ ਅਸਰ ਬਾਦਲ ਪਰਿਵਾਰ ਦਾ ਜਿਹੜਾ ਸੀਗਾ, ਤੇ ਜੇ ਉਹਨਾਂ ਤੋਂ ਅਲੱਗ ਹੋ ਗਏ ਵੱਡੇ, ਪਰ ਇੱਕ ਨਾਲ ਗੱਲ ਇਹ ਸੀ ਕਿ ਉਦੋਂ ਵੱਡੇ ਬਾਦਲ ਸੀਗੇ, ਤੇ ਵੱਡੇ ਬਾਦਲ ਤੋਂ ਬਾਅਦ ਤਾਂ ਪਹਿਲੀ ਇਲੈਕਸ਼ਨ ਹੋਏਗੀ ਜਿਹੜੀ ਜੇ ਇਕੱਠੇ ਆਪਸ ਚ ਲੜਨਗੇ ਕਿਤੇ।
ਹੂੰ
ਨਾਰਮਲੀ ਇਹ ਟਕਰਾਏ ਨਹੀਂ ਆਪਸ ਦੇ ਵਿੱਚ ਕਿਤੇ, ਹਰਸਿਮਰਤ ਨਾਲ ਟਕਰਾ ਗਏ ਉਦੋਂ ਕਾਂਗਰਸ ਵੇਲੇ ਇੱਕ ਵਾਰ ਆ ਕੇ, ਔਰ ਉਦੋਂ
ਇੱਕ ਵਾਰੀ ਇੱਕ ਵਾਰੀ ਲੰਬੀ ਚ ਲੰਬੀ ਚ ਦਾਸ ਤੇ ਪਾਸ਼ ਆਹਮਣੇ ਸਾਹਮਣੇ ਹੋਏ ਸੀ ਮੇਰੇ ਖਿਆਲ ਜਦੋਂ ਪੀਪੀ ਪੀਪਲ ਪੰਜਾਬ।
ਉਹ ਉਹ ਨੋਮੀਨ ਉਹ ਉਦੋਂ ਦੀ ਉਹ ਗੱਲ ਹੈ ਜਦੋਂ ਮਨਪ੍ਰੀਤ ਇੱਧਰ ਵੀ ਉਹ ਕਰ ਰਹੇ ਸੀ, ਬਸ ਤਾਜੇ ਤਾਜੀ ਉਹ ਗੱਲ ਸੀਗੀ ਕਿਸੇ ਨਾ ਕਿਸੇ ਰੂਪ ਚ, ਉਹ ਨਾਲ ਲੜਨ ਵਰਗੀ ਉਹ ਸੀਗੀ ਮੇਰੇ ਖਿਆਲ ਨਾਲ। ਦਾਸ ਹੋਣਾਂ ਦੀ ਕੰਪੇਨ ਜਿਹੋ ਜਿਹੀ ਸੀ ਤਾਂ ਉਹਦੇ ਸਾਹਮਣੇ ਹੀ ਸੀਗੀ ਦਿਖਦੀ ਉਸ ਪੱਧਰ ਦੇ ਉੱਤੇ। ਪਰ ਇਸ ਸਾਰੇ ਮਾਮਲੇ ਦੇ ਵਿੱਚ ਅਜੇ ਮੈਨੂੰ ਲੱਗਦਾ ਜਿਹੜਾ ਜਿਵੇਂ ਪਹਿਲਾਂ ਵੀ ਗੱਲ ਹੋਈ ਕਿ ਦਸ ਦਿਨ ਜਿਹੜੇ ਸੁਖਬੀਰ ਸਿੰਘ ਬਾਦਲ ਨੇ ਲਏ ਨੇ, ਸ਼ਾਇਦ ਉਹ ਕਾਫੀ ਮੰਥਨ ਕਰਨਗੇ ਇਹਦੇ ਤੇ, ਆਪਣਾ ਜੋੜ ਤੋੜ ਕੇ ਮੈਨੂੰ ਫਾਇਦਾ ਰਹੂ ਨਹੀਂ ਹੋਊ, ਜੇ ਨਾ ਜਿੱਤੇ ਤਾਂ ਕੀ ਹੋਊ, ਜੇ ਜਿੱਤ ਗਏ ਤਾਂ ਕੀ ਹੋਊ, ਜੇ ਲੜ ਕੇ ਹਾਰ ਵੀ ਗਏ ਤਾਂ ਵੀ ਫਾਇਦਾ ਹੋਊ ਜਾਂ ਨੁਕਸਾਨ ਹੋਊ। ਇਹ ਚੀਜ਼ਾਂ ਹਜੇ ਉਹਨਾਂ ਨਾਲ ਵੀ ਰਾਏ ਮਸ਼ਵਰਾ ਹੋਏਗਾ, ਵਰਕਰਾਂ ਨਾਲ ਵੀ ਹੋਏਗਾ, ਸਾਰੇ ਵੀ ਹੋਏਗਾ। ਪਰ ਗੱਲ ਦੋ
ਪਰ ਦਸ ਦਿਨ ਦਸ ਦਿਨ ਤਾਂ ਖਤਮ ਹੋ ਗਏ ਆਟੋਮੈਟਿਕਲੀ ਜਦੋਂ ਜੇ ਮੰਨ ਲਓ ਇਹ ਸ਼ਾਮਲ ਹੋ ਜਾਂਦੇ ਆ ਡਿੰਪੀ ਢਿੱਲੋਂ, ਉਹ ਦਸ ਦਿਨ ਤਾਂ ਡਿੰਪੀ ਢਿੱਲੋਂ ਨੂੰ ਦਿੱਤੇ, ਤਾਂ ਮਤਲਬ ਉਹਨਾਂ ਕੋਲ ਹੀ ਮੈਦਾਨ ਸਾਫ਼ ਫੈਸਲਾ ਲੈਣ ਲਈ।
ਨਹੀਂ ਜੋ ਵੀ ਹੈ ਦਸ ਦਿਨ ਉਹਨੂੰ ਦਿੱਤੇ ਨੇ ਨਾ, ਇੱਕ ਇੱਕ ਤਾਂ ਫਿਰ ਵੀ ਉਹ ਔਰਾ ਰੱਖਣਗੇ ਵੀ ਖਬਰ ਕਿਹੜਾ ਅੱਜ ਕੱਲ੍ਹ ਕਿੱਡਾ ਕੁ ਕਿਰਦਾਰ ਹੈ ਲੋਕ।
ਹਾਂ।
ਜੇ ਆਪ ਨੇ ਟਿਕਟ ਵੀ ਦੇਤੀ, ਅਨਾਉਂਸ ਕਰਤੀ ਚੀਫ ਮਿਨਿਸਟਰ ਨੇ, ਕੋਈ ਅੰਦਰ ਖਾਤੇ ਦਸ ਦਿਨ ਬਾਅਦ ਫਿਰ ਪਰਿਵਰਤਨ ਹੋ ਜੇ, ਕੀ ਪਤਾ ਲੱਗਦਾ ਹੁੰਦਾ, ਚੀਜ਼ਾਂ ਬਹੁਤ ਹੁੰਦੀਆਂ ਨੇ ਸਿਆਸਤ 'ਚ।
ਹੂੰ
ਤੇ ਅਜੇ ਤੱਕ ਉਹ ਇਹ ਲੌਜਿਕ ਲਾਈ ਸਕਦੇ ਨੇ, ਮਤਲਬ ਦਸ ਦਿਨ ਤਾਂ ਜਿਹੜਾ ਦਿੱਤਾ ਹੈ ਉਹ ਆਪਦੇ ਕੱਢ ਹੀ ਸਕਦੇ ਨੇ ਇਸ ਢੰਗ ਨਾਲ ਵੀ ਅਜੇ ਚੱਲ ਰਿਹਾ ਸਾਡਾ ਪ੍ਰੋਸੈਸ ਜੀ, ਅਜੇ ਕੋਈ ਗੱਲ ਨਹੀਂ, ਅਜੇ ਸਾਡਾ ਖਤਮ ਨਹੀਂ ਹੋਇਆ। ਪਰ ਉਹਦੇ ਪਿੱਛੇ ਉਹਨਾਂ ਦੀ ਤਿਆਰੀ ਦੀ ਗੱਲ ਹੋਏਗੀ ਮੇਰੇ ਖਿਆਲ ਜਿਹੜੀ ਇਹ। ਇੱਕ ਨਾ ਦੋ ਚੱਲੇ ਸੀ ਕੱਲ੍ਹ ਦੇ ਚੱਲੇ ਨੇ ਜਿਹੜੇ ਥੋੜੇ ਬਹੁਤ, ਕਿ ਬੰਟੀ ਰੋਮਾਣਾ ਤੇ ਰੋਜੀ ਬਰਕੰਦੀ ਜਿਹੜੇ ਦੋ ਬਹੁਤ ਕਲੋਜ਼ ਆਦਮੀ ਨੇ ਸੁਖਬੀਰ ਬਾਦਲ ਦੇ, ਹੁਣ ਲੀਡਰ ਜਿਹੜੇ ਉਸ ਲੈਵਲ ਦੇ ਉੱਤੇ ਹੁੰਦੇ ਨੇ।
ਹੂੰ
ਕਹਿੰਦੇ ਨੇ ਉੱਥੇ ਜਿਹੜੇ ਲੀਡਰ ਨੇ ਨਾਰਮਲੀ ਗਿੱਦੜਬਾਹਾ ਦੇ ਵੀ ਜੇ ਲੜਾਉਣਾ ਸੁਖਬੀਰ ਤੋਂ ਬਿਨਾਂ ਕੋਈ ਲੜਦਾ ਤਾਂ ਬੰਟੀ ਤੋਂ ਜ਼ਿਆਦਾ ਰੋਜੀ ਦਾ ਨਾਂ ਜ਼ਿਆਦਾ ਲਿਆ ਜਾ ਰਿਹਾ ਕੰਪੈਰੀਟਿਵਲੀ, ਜਿਹੜੇ ਉੱਥੇ ਪਸੰਦਗੀ ਨਾ ਪਸੰਦਗੀ ਦੀ ਜਿਹੜੀ ਗੱਲ ਦਿਖਾਈ ਦੇ ਰਹੀ ਹੈ, ਜਿੰਨੇ ਕੁ ਉੱਥੋਂ ਜਿਹੜੇ ਜਾਣਕਾਰ ਬੰਦਿਆਂ ਦਾ ਕੋਈ ਗੱਲ ਹੈ ਜਿਹੜੇ ਉਹਨਾਂ ਦੀ ਆਪਣੀ ਇਨਫੋਰਮੇਸ਼ਨ ਹੁੰਦੀ ਹੈ।
ਹੂੰ
ਬਾਕੀ ਤਾਂ ਖੈਰ ਫੈਸਲਾ ਹੋਣ ਤੋਂ ਬਾਅਦ ਹੀ ਪਤਾ ਲੱਗੂਗਾ।
ਪਰ ਇੱਕ ਜੀ ਇੱਕ ਚੀਜ਼
ਨਾਰਮਲੀ ਤਾਂ ਕਿਹਾ ਜਾਂਦਾ ਕਿ ਸੈਨਾਪਤੀ ਆਪ ਜਾਏ ਡਾਇਰੈਕਟ,
ਇੱਕ ਚੀਜ਼ ਜਿਹੜੀ ਤੁਸੀਂ ਗੈਰ ਰਸਮੀ ਆਪਾਂ ਗੱਲਬਾਤ ਚ ਕਰ ਰਹੇ ਸੀਗੇ ਕਿ ਜੇ ਡਿੰਪੀ ਢਿੱਲੋਂ ਨੇ ਇਲਜ਼ਾਮ ਲਾਇਆ ਕਿ ਬੀਬੀ ਹਰਸਿਮਰਤ ਕੌਰ ਬਾਦਲ ਨੇ ਤਾਂ ਇੱਕ ਜਗ੍ਹਾ ਐਲਾਨ ਹੀ ਕਰਤਾ ਸੀਗਾ ਕਿ ਸੁਖਬੀਰ ਜੀ ਲੜਨਗੇ, ਤੇ ਇਹਦਾ ਮਤਲਬ ਹੈ ਕਿ ਘਰ ਦੇ ਵਿੱਚੋਂ ਵੀ ਇਹ ਗੱਲ ਸੁਖਬੀਰ ਸਿੰਘ ਬਾਦਲ ਤੇ ਵਾਜੇ ਕੀਤੀ ਜਾ ਰਹੀ ਹੈ, ਹਰਸਿਮਰਤ ਕੌਰ ਬਾਦਲ ਚਾਹੁੰਦੇ ਨੇ ਕਿ ਸੁਖਬੀਰ ਆਪ ਲੜਨ, ਮਤਲਬ ਲੜਾਈ ਜਿਹੜੀ ਆ ਇਹ ਮੂਹਰਿਓਂ ਲੜੀ ਜਾਵੇ, ਤੇ ਜੇ ਘਰੋਂ ਇਹ ਗੱਲ ਚੱਲ ਰਹੀ ਹੈ ਤਾਂ ਸੁਖਬੀਰ ਲਈ ਕਾਫੀ ਸੰਭਾਵਨਾ ਹੈਗੀ ਹੈ ਕਿ ਉਹ ਲੜਨ।
ਫਿਰ ਵੀ ਕੋਈ ਜ਼ਰੂਰੀ ਨਹੀਂ ਹੁੰਦਾ ਮੇਰੇ ਖਿਆਲ ਕਿ ਉਹ ਤਾਂ ਹੁਣ ਸੁਖਬੀਰ ਪ੍ਰਧਾਨ ਵੀ ਨੇ ਪਾਰਟੀ ਦੇ ਤੇ ਡਿਸੀਜਨ ਮੇਕਰ ਤਾਂ ਇੰਡੀਵਿਜੂਅਲੀ ਉਹੀ ਨੇ ਜ਼ਿਆਦਾਤਰ, ਔਰ ਉਹ ਕਿਹਨਾਂ ਦੀ ਜ਼ਿਆਦਾ ਸੁਣਦੇ ਨੇ ਔਰ ਜੇ ਉਹਨਾਂ ਨੂੰ ਨਾ ਲੱਗੇ ਤਾਂ ਉਹਨਾਂ ਕੋਲ ਇੱਕ ਪਾਰਟੀ ਦਾ ਵੱਡਾ ਮੰਚ ਹੈਗਾ, ਵਰਕਿੰਗ ਕਮੇਟੀ ਰਿਕੁਐਸਟ ਕਰ ਦੇਗੀ ਪ੍ਰਧਾਨ ਜੀ ਤੁਸੀਂ ਨਹੀਂ ਲੜੋਗੇ, ਸੈਨਾਪਤੀ ਲੜਾਉਂਦਾ ਹੁੰਦਾ, ਤੁਸੀਂ ਦੂਜਿਆਂ ਚਾਰ ਤੇ ਵੀ ਜਾਣਾ ਹੈ, ਤੁਸੀਂ ਬਾਕੀ ਵੀ ਕਰਨਾ ਹੈ, ਲੌਜਿਕ ਤਾਂ ਕੱਢੇ ਜਾ ਸਕਦੇ ਨੇ, ਤੁਸੀਂ ਤਾਂ ਲੜਾਉਣੀ ਹੁੰਦੀ ਆ, ਸਾਰੀਆਂ ਸੀਟਾਂ ਤੁਹਾਡੀਆਂ ਨੇ ਤੇ ਤੁਸੀਂ ਇਕੱਲੀ ਸੀਟ ਦਾ ਤਾਂ ਕੋਈ ਮਤਲਬ ਨਹੀਂ।
ਹੂੰ
ਹੁਣ ਇਹਦੇ ਨਾਲ ਤਾਂ ਕੋਈ ਗਵਰਨਮੈਂਟ ਬਣਨੀ ਨਹੀਂ ਤੇ ਗਵਰਨਮੈਂਟ ਹਟਣੀ ਨਹੀਂ, ਤੁਸੀਂ ਸਤਾਈ ਦੀ ਤਿਆਰੀ ਕਰੋਗੇ ਤੇ ਆਪਾਂ ਇਹ ਕਰਾਂਗੇ, ਬਹੁਤ ਕੁਛ ਹੈ।
ਹੂੰ
ਜੇਕਰ ਇਹੋ ਜਿਹਾ ਵੀ ਪਾਰਟੀ ਦੇ ਅੰਦਰ ਇੱਕ ਵਿਚਾਰ ਹੈ, ਮਤਲਬ ਮੈਂ ਤਾਂ ਇਹ ਗੱਲ ਕਰ ਰਿਹਾ,
ਰਾਜਾ ਵੜਿੰਗ ਰਿਸਕ ਲੈਣਾ ਚਾਹਣਗੇ, ਕਿਉਂਕਿ ਰਾਜਾ ਵੜਿੰਗ ਵੀ ਆਮ ਤੌਰ ਤੇ ਵੇਖਿਆ ਕਿ ਵੱਡੀਆਂ ਲੜਾਈਆਂ ਦੇ ਵਿੱਚੋਂ ਖੜਦੇ ਨਹੀਂਗੇ। ਉਹ ਲੁਧਿਆਣੇ ਜਾ ਕੇ ਤੇ ਭਾਵੇਂ ਉਹਨਾਂ ਲੜਾਈ ਵਿੱਢ ਲਈ, ਪਰ ਬਾਦਲਾਂ ਦੇ ਸਾਹਮਣੇ ਉਹਨਾਂ ਘਰ ਵਾਲੀ ਨਹੀਂ ਉਤਾਰੀ ਪਿਛਲੀ ਵਾਰੀ। ਉਹ ਦੋਨੇ ਜਾਣੇ ਪ੍ਰਤਾਪ ਸਿੰਘ ਬਾਜਵਾ ਤੇ ਰਾਜਾ ਵੜਿੰਗ ਅੰਦਰ ਸੀਗੇ, ਚਾਹੁੰਦੇ ਤਾਂ ਟਿਕਟ ਮਿਲ ਸਕਦੀ ਸੀ। ਇੱਕ ਹਵਾ ਦਾ ਰੁੱਖ ਵੀ ਸੀਗਾ, ਇਹ ਮੰਨਿਆ ਜਾ ਰਿਹਾ ਸੀ ਕਿ ਅੰਮ੍ਰਿਤਾ ਵੜਿੰਗ ਲੜਨ ਔਰ ਪਾਰਲੀਮੈਂਟ ਦੇ ਵਿੱਚ ਇੱਕ ਉਹਨਾਂ ਦਾ ਹੋਰ ਬੰਦਾ ਹੋ ਸਕਦਾ ਸੀ, ਇਹ ਮੰਨਿਆ ਜਾਂਦਾ ਸੀ। ਹੁਣ ਇਹ ਜਦੋਂ ਲੜਾਈ ਗਹਿ ਗੱਚ ਹੋ ਗਈ, ਤੁਹਾਨੂੰ ਲੱਗਦਾ ਵੀ ਕਾਂਗਰਸ ਹਾਈ ਕਮਾਂਡ ਚਾਹੂਗੀ ਕਿ ਰਾਜਾ ਵੜਿੰਗ ਦੀ ਪਤਨੀ ਨੂੰ ਉਤਾਰ ਕੇ ਇੱਕ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਇਸ ਤਰ੍ਹਾਂ ਦੀਆਂ ਜਿੱਤਾਂ ਦਰਜ ਕੀਤੀਆਂ ਜਾਣ, ਜਿਵੇਂ ਡੇਰਾ ਬਾਬਾ ਨਾਨਕ ਚ ਸੁਖਜਿੰਦਰ ਰੰਧਾਵਾ ਦੇ ਪਰਿਵਾਰ ਚੋਂ ਕਿਸੇ ਨੂੰ ਦਿੱਤੀ ਜਾਣੀ ਹੈ? ਪਤਾ ਲੱਗਿਆ ਉਹਨਾਂ ਦਾ ਮੁੰਡਾ ਵੀ ਹੁਣ ਏਜ ਪੂਰੀ ਕਰਨ ਲੱਗ ਗਿਆ, ਜਿਹੜੇ ਹਰਿਆਣੇ ਦੇ ਨਾਲ ਇਹ ਨੋਟੀਫਿਕੇਸ਼ਨ ਹੁੰਦਾ ਤੇ ਸ਼ਾਇਦ ਨਹੀਂ ਸੀ, ਤੇ ਦੋ ਮਹੀਨੇ ਮਿਲਣ ਨਾਲ ਸ਼ਾਇਦ ਉਹਦੀ ਉਮਰ ਵੀ ਪੂਰੀ ਹੋ ਰਹੀ। ਸੋ ਕਾਂਗਰਸ ਚਾਹੂਗੀ ਕਿ ਉਹ ਦੋ ਤਿੰਨ ਸੀਟਾਂ ਜਾਂ ਦੋ ਘੱਟੋ ਘੱਟ ਸੀਟਾਂ ਜਿੱਤ ਕੇ ਆਣ ਕੇ ਤੇ ਇੱਕ ਮੈਸੇਜ ਲਾ ਸਕੇ ਕਿ ਅਗਲੀ ਸਰਕਾਰ ਅਸੀਂ ਆਮ ਆਦਮੀ ਪਾਰਟੀ ਦੇ ਮੁਕਾਬਲੇ ਬਣਾਉਣ ਦੇ ਸਮਰੱਥ ਹੋ ਸਕਦੇ।
ਇਹ ਡਿਪੈਂਡ ਕਰੂਗਾ ਮੇਰੇ ਖਿਆਲ ਨਾਲ ਕਾਂਗਰਸ ਹਾਈ ਕਮਾਨ ਤੇ, ਕਿ ਉਹ ਕੀ ਕਹਿੰਦੇ, ਕੀ ਪਰਿਵਾਰਕ ਸੀਟਾਂ ਦੇਣੀਆਂ ਨੇ, ਪਰਿਵਾਰਵਾਦ ਦਾ ਸਿਸਟਮ ਉਵੇਂ ਚੱਲਣਾ। ਗਾਂਧੀ ਪਰਿਵਾਰ ਨੂੰ ਛੱਡ ਦੇ, ਸਾਰੀਆਂ ਪਾਰਟੀਆਂ ਨਾ ਆਪਣੇ ਟੌਪ ਬੌਸ ਨੂੰ ਛੱਡ ਲੈਂਦੀਆਂ ਨੇ, ਅੱਗੇ ਪਾਲਿਸੀ ਬਣਾਉਂਦੀਆਂ ਨੇ, ਫਿਰ ਵੀ ਇਹ ਬਾਕੀਆਂ ਤੇ ਲਾਗੂ ਹੋਏਗਾ ਤੇ ਇਹਨਾਂ ਤੇ ਤਾਂ ਨਹੀਂ। ਜੇ ਉਹਨਾਂ ਨੂੰ ਕੋਈ ਇਤਰਾਜ਼ ਨਹੀਂ ਹੈ ਇਹ ਪ੍ਰਿੰਸੀਪਲੀ ਕਿ ਕੋਈ ਗੱਲ ਨਹੀਂ ਦੋ ਸੀਟਾਂ ਦਿੱਤੀਆਂ ਜਾ ਸਕਦੀਆਂ ਨੇ, ਫਿਰ ਤਾਂ ਸਾਰੇ ਲੋਕ ਹੀ ਇਹ ਕਹਿੰਦੇ ਨੇ, ਤੇ ਫਿਰ ਕਾਂਗਰਸ ਪਾਰਟੀ ਦੇ ਲੀਡਰ ਵੀ ਇਹੀ ਕਹਿੰਦੇ ਨੇ, ਫਿਰ ਬੈਸਟ ਲੜਾਈ ਤਾਂ ਜਿਹੜੀ ਰਾਜਾ ਵੜਿੰਗ ਦੀ ਵਾਈਫ ਨਾਲ ਹੀ ਹੋਣੀ ਹੈ। ਤੇ ਈਵਨ ਬਠਿੰਡਾ ਵੀ ਉਦੋਂ ਲੋਕ ਇਹੀ ਕਹਿ ਰਹੇ ਸੀਗੇ ਕਿ ਬੈਸਟ ਲੜਾਈ ਤਾਂ ਉਵੇਂ ਹੀ ਹੋਣੀ ਸੀ, ਕਿਉਂਕਿ ਤਿੰਨ ਵਾਰ ਦੇ ਜੇਤੂ ਨੇ ਰਾਜਾ ਵੜਿੰਗ ਗਿੱਦੜਬਾਹਾ, ਔਰ ਤਿੰਨੇ ਵਾਰ ਉਹਨਾਂ ਦੀ ਜਿਹੜੀ ਜਿਹੜੀ ਸੀਟ ਹੈ, ਜਿਹੜੀ ਕੰਪੇਨ ਹੈ, ਉਹਦੇ ਚ ਬਹੁਤ ਬੜਾ ਰੋਲ ਹੈ ਉਹਨਾਂ ਦੀ ਵਾਈਫ ਦਾ ਕੰਪੇਨ ਦੇ ਤੌਰ ਤੇ ਵੀ, ਈਵਨ ਪਾਪੂਲਰ ਕੰਪੇਨ ਦੇ ਤੌਰ ਤੇ ਵੀ।
ਹੂੰ ਜੀ। ਹੂੰ
ਇੱਕ ਤਾਂ ਕੱਲੀ ਪਰਦੇ ਦੇ ਪਿੱਛੇ ਹੁੰਦੀ ਹੈ, ਈਵਨ ਜ਼ਾਹਰਾ ਤੌਰ ਦੇ ਉੱਤੇ ਵੀ ਲੋਕਾਂ ਨਾਲ ਕੰਟੈਕਟ ਦੇ ਰੂਪ ਦੇ ਵਿੱਚ ਵੀ, ਫਿਰ ਹਲਕੇ ਦੇ ਕੰਮ ਕੁੰਮ ਦੇ ਮਾਮਲੇ 'ਚ ਵੀ ਲੋਕ ਕਹਿੰਦੇ ਨੇ ਇਹਨਾਂ ਦੇ ਉਹਨਾਂ ਕੋਲ ਕਾਫੀ ਜਾਂਦੇ ਨੇ, ਵੈਸੇ ਹੀ ਨੇ।
ਹੂੰ
ਜੇ ਤਾਂ ਸੀਰੀਅਸਲੀ ਕਾਂਗਰਸ ਨੇ ਲੜਾਈ ਲੜਨੀ ਹੈ ਤੇ ਉਹਨਾਂ ਦਾ ਪਰਿਵਾਰਵਾਦ ਦੀ ਕੋਈ ਦਿੱਕਤ ਨਹੀਂ, ਇਧਰੋਂ ਸੁਖਬੀਰ ਬਾਦਲ ਵੀ ਹੋ ਜਾਂਦੇ ਨੇ ਤੇ ਇਧਰੋਂ ਡਿੰਪੀ ਢਿੱਲੋਂ ਹੈ, ਫਿਰ ਤਾਂ ਰਾਜਾ ਵੜਿੰਗ ਦੀ ਵਾਈਫ ਤੋਂ ਬਿਨਾਂ ਕੋਈ ਮੁਕਾਬਲਾ ਹੀ ਨਹੀਂ, ਫਿਰ ਤਾਂ ਕਾਂਗਰਸ ਪਿੱਛੇ ਜਾਊਗੀ ਜਾਊਗੀ, ਫਿਰ ਤਾਂ ਇਹ ਹੋ ਗਿਆ ਵੀ ਮੁਕਾਬਲਾ ਦੋ ਚ ਹੋਊਗਾ ਜੀ, ਫਿਰ ਚਾਂਸ ਨਹੀਂ ਹੋਣਗੇ ਉਸ ਪੱਧਰ ਦੇ ਉੱਤੇ। ਹਾਲਾਂਕਿ ਦੂਸਰਾ ਬੰਦਾ ਜਿਹੜੇ ਉਹਨਾਂ ਨੂੰ ਕਹਿ ਰਹੇ ਨੇ ਕੌਣੀ ਤੋਂ, ਉਹਦਾ ਇੱਕ ਲੈਵਲ ਦਾ ਅਸਰ ਹੈਗਾ, ਪਰ ਉਹ ਜਦੋਂ ਸਾਨ੍ਹਾਂ ਦਾ ਭੇੜ ਬਹੁਤ ਵੱਡਾ ਹੋ ਜਾਂਦਾ ਹੈ ਤੇ ਜਦੋਂ ਲੜਾਈ ਜ਼ਿਆਦਾ ਸਖਤ ਹੋ ਜਾਂਦੀ ਹੈ, ਫਿਰ ਉਹ ਨਹੀਂ ਰਹਿੰਦਾ ਹੁੰਦਾ, ਫਿਰ ਪੋਲਰਾਈਜੇਸ਼ਨ ਹੋਰ ਤਰ੍ਹਾਂ ਦੀ ਹੁੰਦੀ ਹੈ ਅਸਲ ਦੇ ਵਿੱਚ। ਫਿਰ ਉਹ ਜਿਹੜੇ ਆਮ ਬੰਦੇ ਨੇ ਉਹ ਕਹਿ ਦਿੰਦੇ ਨੇ ਵੀ ਚਲੋ ਹੁਣ ਦੇਖਦੇ ਹਾਂ ਜੀ,
ਤੁਹਾਡਾ ਮਤਲਬ ਮਤਲਬ ਜੇ ਅੱਗੇ ਗੱਚ ਲੜਾਈ ਹੋਊਗੀ ਤਾਂ ਰਾਜਾ ਵੜਿੰਗ ਦੀ ਘਰਵਾਲੀ ਜਾਂ ਰਾਜਾ ਵੜਿੰਗ ਦਾ ਪਰਿਵਾਰਕ ਮੈਂਬਰ ਨਹੀਂ ਹੋਊਗਾ ਤੇ ਮੰਨਿਆ ਜਾਊਗਾ ਕਿ ਕਾਂਗਰਸ ਨੇ ਸੀਟ ਜਿਹੜੀ ਛੱਡਤੀ, ਗਿਵ ਅਪ ਕਰਤਾ, ਮਤਲਬ ਇਹ ਜਾਣ ਦਿੱਤੀ ਹੈ, ਮੁਕਾਬਲੇ ਚੋਂ ਹੀ ਬਾਹਰ ਹੋ ਫਸ ਗਏ ਹੈ।
ਜਾਣ ਦਿੱਤੀ। ਫਿਰ ਲੱਗਦਾ ਹੈ, ਫਿਰ ਇਹੀ ਲੱਗੂਗਾ ਜਿਹੜਾ ਪਰਸੈਪਸ਼ਨ ਹੈ ਉੱਥੇ ਸਾਰੇ ਕਿਤੇ ਇਹੀ ਹੈ। ਪਰਸੈਪਸ਼ਨ ਗੇਮ ਹੀ ਬਹੁਤ ਜ਼ਿਆਦਾ ਮੈਟਰ ਕਰਦੀ ਹੁੰਦੀ ਹੈ ਇਸ ਮਾਮਲੇ 'ਚ। ਅੱਛਾ, ਜੇ ਇੰਟਰਸਟਿੰਗ ਹੋ ਗਿਆ, ਤਿਕੋਨਾ ਮੁਕਾਬਲਾ ਚੱਜ ਨਾਲ ਹੋ ਗਿਆ, ਤਾਂ ਅਕਾਲੀ ਦਲ ਨੂੰ ਸਗੋਂ ਥੋੜਾ ਬਹੁਤ ਫਾਇਦਾ ਹੀ ਹੋਊਗਾ ਇਹਦੇ 'ਚ। ਜੇ ਤਾਂ ਦੋ ਕੋਨਾ ਹੋ ਗਿਆ ਉਸ ਮਾਮਲੇ 'ਚ ਤਾਂ ਹੋਰ ਟਾਈਪ ਦੀ ਗੱਲ ਹੋ ਜਾਂਦੀ ਹੈ।
ਜੇ ਮਨਪ੍ਰੀਤ ਬਾਦਲ ਵੀ ਕੈਂਡੀਡੇਟ ਬਣ ਜਾਂਦੇ ਨੇ, ਉਧਰੋਂ ਰਾਜਾ ਵੜਿੰਗ ਦੀ ਘਰਵਾਲੀ, ਉਧਰੋਂ ਸੁਖਬੀਰ ਬਾਦਲ, ਇੱਧਰ ਡਿੰਪੀ ਢਿੱਲੋਂ ਦੇ ਨਾਲ ਪੂਰੀ ਸਰਕਾਰ ਖੜੂ, ਮਤਲਬ ਭਗਵੰਤ ਮਾਨ ਆਪ ਇਲੈਕਸ਼ਨ ਲੜਨਗੇ, ਤਾਂ ਫਿਰ ਇਹਦਾ ਮਤਲਬ ਹੈ ਕਿ ਗਿੱਦੜਬਾਹਾ ਫਿਰ ਤਾਂ ਇੱਕ ਮੇਰੇ ਖਿਆਲ ਮੀਡੀਆ ਦਾ ਗੜ੍ਹ ਬਣ ਜੂ, ਉੱਥੇ ਹੀ ਹੋਣਗੇ ਸਾਰੇ ਨਾਲ ਇਹ ਇੱਥੇ ਟਿੱਪਣੀ।
ਵੈਸੇ ਤਾਂ ਜੇ ਇਹਦੇ 'ਚ ਦੇਖਿਆ ਗਿਆ ਮਨਪ੍ਰੀਤ ਬਾਦਲ ਵੀ ਲੜ ਪੈਣ, ਬੀਜੇਪੀ ਵੱਲੋਂ ਲੜ ਪੈਣ, ਤਾਂ ਅਕਾਲੀਆਂ ਨੂੰ ਕੋਈ ਬਹੁਤਾ ਵੱਡਾ ਨੁਕਸਾਨ ਨਹੀਂ ਹੋਣ ਵਾਲਾ। ਔਰ ਜੇ ਬੀਜੇਪੀ ਦੀ ਮਾੜੀ ਵੋਟ ਵੋਟ ਖੜੀ ਹੋ ਜਾਏਗੀ, ਜਿਹੜੀ ਮੰਡੀ ਦੀ ਆਪਦੀ ਬੀਜੇਪੀ ਦੀ ਹੋਏਗੀ, ਉਹ ਮਨਪ੍ਰੀਤ ਨੂੰ ਪੈ ਜਾਏਗੀ।
ਅੱਛਾ।
ਉਹ ਕਾਂਗਰਸ ਜਾਂ ਆਮ ਆਦਮੀ ਪਾਰਟੀ ਨੂੰ ਪੈਣ ਦੇ ਨਾਲੋਂ ਜਿਹੜੀ ਅਕਾਲੀ ਦਲ ਨੂੰ ਤਾਂ ਨਾਰਮਲੀ ਨਹੀਂ ਪੈਂਦੀ ਜਿਹੜੀ ਬੀਜੇਪੀ ਦੀ ਉਹ ਵੋਟ ਹੈ, ਤਾਂ ਘੱਟੋ ਘੱਟ ਕੰਟਰਾਸਟ ਤਾਂ ਹੋਏਗਾ ਹੀ ਨਾ ਇੱਕ ਲੈਵਲ ਦਾ ਕੁਛ ਨਾ ਕੁਛ।